ਇਸ ਵਿਅਕਤੀ ਨੇ ਆਪਣੀ ਹੀ ਪਤਨੀ ਨੂੰ ਮਾਰ ਕੇ ਫਾਹੇ ਤੇ ਟੰਗ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਉਹਦੀ ਪਤਨੀ ਨੇ ਆਤਮ ਹੱਤਿਆ ਕਰ ਲਈ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਮ੍ਰਿਤਕ ਦੇ ਭਰਾਵਾਂ ਨੇ ਪੁਲਿਸ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਕਿ ਉਹਨਾਂ ਦੀ ਭੈਣ ਤੇ ਉਹਨਾਂ ਦੇ ਜੀਜਾ ਜੀ ਦੀ ਆਪਸ ਦੇ ਵਿੱਚ ਅਣਬਣ ਰਹਿੰਦੀ ਸੀ, ਲੜਾਈ ਝਗੜਾ ਰਹਿੰਦਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਭੈਣ ਨੇ ਆਤਮ ਹੱਤਿਆ ਨਹੀਂ ਕੀਤੀ, ਕਿ ਉਹਨਾਂ ਦੇ ਜੀਜਾ ਜੀ ਨੇ ਹੀ ਉਸ ਨੂੰ ਮਾਰਿਆ ਹੈ। ਪਰ ਦੂਜੇ ਪਾਸੇ ਜਦੋਂ ਪੁਲਿਸ ਨੇ ਪੋਸਟਮਾਰਟਮ ਦੀ ਰਿਪੋਰਟ ਵੇਖੀ ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਤੇ ਨਾਲ ਦੀ ਨਾਲ ਪੁਲਿਸ ਨੇ ਜਦੋਂ ਮ੍ਰਿਤਕ ਦੇ ਪਤੀ ਨੂੰ ਗੰਭੀਰ ਪੁੱਛਿਆ, ਸਖਤੀ ਦੇ ਨਾਲ ਪੁੱਛਿਆ, ਤਾਂ ਦੱਸਿਆ ਜਾ ਰਿਹਾ ਕਿ ਪਤੀ ਮੰਨਿਆ ਕਿ ਉਸਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣੀ ਪਤਨੀ ਨੂੰ ਮਾਰਿਆ ਹੈ। ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਖਬਰ ਤੁਹਾਨੂੰ ਮੋਹਾਲੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਮੋਹਾਲੀ ਦੇ ਇਕਹੱਤਰ ਸੈਕਟਰ ਦੇ ਵਿੱਚ ਇਹ ਪਰਿਵਾਰ ਦੱਸਿਆ ਜਾ ਰਿਹਾ ਕਿ ਰਹਿ ਰਿਹਾ ਸੀ, ਜੋ ਕਿ ਨੇਪਾਲ ਦੇ ਰਹਿਣ ਵਾਲਾ ਪਰਿਵਾਰ ਹੈ, ਜਿੱਥੇ ਕਿ ਕਾਫੀ ਸਮੇਂ ਤੋਂ ਇਹ ਰਹਿ ਰਿਹਾ ਸੀ ਤੇ ਦੋਨੇ ਪਤੀ ਪਤਨੀ ਦੀ ਆਪਸ ਦੇ ਵਿੱਚ ਅਣਬਣ ਰਹਿੰਦੀ ਸੀ, ਜਿਸ ਤੋਂ ਬਾਅਦ ਪਤੀ ਨੇ ਆਪਣੇ ਹੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜਿਸ ਨੂੰ ਲੈ ਕੇ ਪੁਲਿਸ ਨੇ ਹੁਣ ਮਾਨਯੋਗ ਅਦਾਲਤ ਦੇ ਵਿੱਚ ਇਸ ਦਾ ਰਿਮਾਂਡ ਮੰਗਿਆ, ਜਿਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਸੁਣੋ ਸੀਨੀਅਰ ਅਫਸਰ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ।
ਹਾਂਜੀ ਜੀ, ਉੱਨੀ ਤਰੀਕ ਨੂੰ, ਅ, ਉੱਨੀ ਸਤੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਅ, ਰਾਤ ਨੂੰ ਸਾਢੇ ਗਿ- ਰਾਤ ਨੂੰ ਸਾਢੇ ਗਿਆਰਾਂ ਵਜੇ ਇੱਕ ਇਨਫੋਰਮੇਸ਼ਨ ਆਈ ਸੀ ਉੱਨੀ ਤਰੀਕ ਨੂੰ ਕਿ ਇੱਕ ਲੇਡੀ ਨੇ ਫਾਹਾ ਲੈ ਲਿਆ।
ਸਰ, ਸਾਹਮਣੇ ਕੈਮਰਾ ਫੇਸ ਸਰ।
ਉਸ 'ਚ ਉਸਦੇ ਹਸਬੈਂਡ ਦੇ ਬਿਆਨ ਤੇ ਇੱਕ ਸੌ ਚੁਰਾਨਵੇਂ ਬੀਐਨਐਸ 'ਚ ਕਾਰਵਾਈ ਕੀਤੀ ਸੀਗੀ, ਪਰ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਹੈ ਉਹਦੇ ਭਰਾ ਨੇ ਇੱਕ ਸ਼ੱਕ ਜ਼ਾਹਿਰ ਕੀਤਾ ਕਿ ਉਹਦੀ ਸ਼ਾਇਦ ਉਹਦੇ ਹਸਬੈਂਡ ਨਾਲ ਨਹੀਂ ਬਣਦੀ ਸੀ ਤੇ ਇਹ ਹੋ ਸਕਦਾ ਕਿ ਉਹਦੀ ਕੀ ਕਹਿੰਦੇ ਉਹਨੇ ਮਾਰ ਕੇ ਉਹਨੂੰ ਉਹਨੂੰ ਮਾਰ ਦਿੱਤਾ ਹੋਵੇ। ਇਸ ਕਰ ਇਸ ਲਈ ਆਪਾਂ ਪੁਲਿਸ ਨੇ ਕਾਰਵਾਈ ਕੀਤੀ ਇਸ 'ਚ ਤੇ ਆਪਣੀ ਜਿਹੜੀ ਰਿਪੋਰਟ ਆਈ ਸੀ ਪੋਸਟਮਾਰਟਮ ਦੀ, ਉਸ ਤੋਂ ਵੀ ਪੁਲਿਸ ਨੂੰ ਉਹ ਥੋੜ੍ਹਾ ਇਸ 'ਚ ਸ਼ੱਕ ਜਿਹੜਾ ਸੀਗਾ ਉਹ ਸੱਚਾਈ 'ਚ ਨਿਕਲਿਆ ਕਿ ਹਾਂ ਕਿ ਉਸ ਹਸਬੈਂਡ ਨੇ ਆਪਣੀ ਵਾਈਫ ਨੂੰ ਸ਼ਰਾਬ ਦੇ ਨਸ਼ੇ 'ਚ ਆ ਕੇ ਉਹਦਾ ਕਤਲ ਕਰ ਲਿਆ। ਇਹਦੀ ਇਹਦੀ ਸਾਨੂੰ ਇਸ 'ਤੇ ਅਸ- ਅਸੀਂ ਫਿਰ ਐਫ ਆਈ ਆਰ ਨੰਬਰ ਦੋ ਸੌ ਪੰਦਰਾਂ ਤੇ ਇੱਕ ਸੌ ਤਿੰਨ ਤੇ ਤਿੰਨ ਸੌ ਇਕਵੰਜਾ ਬ੍ਰੈਕਟ ਦੋ ਬੀ ਐਨ ਐਸ ਐਕਟ ਦੇ ਅੰਡਰ ਅਸੀਂ ਮਟੌਰ ਥਾਣੇ ਅ, ਇਨਵ- ਅ, ਪਰਚਾ ਦਰਜ ਕੀਤਾ ਦਰਜ ਕੀਤਾ ਤੇ ਇੰਸਪੈਕਟਰ ਅ, ਅਮਨਦੀਪ ਜੀ ਨੇ- ਦੀ ਟੀਮ ਨੇ ਕਾਫੀ ਵਧੀਆ ਕੰਮ ਕੀਤਾ। ਇਸ 'ਚ ਅ, ਦੋਸ਼ੀ ਨੂੰ ਪੱਚੀ ਪੱਚੀ ਨੌ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਫਿਰ ਇਸ 'ਚ ਅੱਗੇ ਤਫਤੀਸ਼ ਜਾਰੀ ਹੈ।
ਸਰ, ਇਹ ਕਾਰਨ ਕੀ ਰਿਹਾ ਇਹਦੇ ਪਿੱਛੇ, ਕਿਉਂ ਮਾਰਿਆ ਸੀ ਔਰ ਪਰਿਵਾਰ ਬੇਸਿਕਲੀ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਪਰਿਵਾਰ ਜੀ ਨੇਪਾਲ ਤੋਂ ਰਹਿਣ ਵਾਲਾ ਹੈਗਾ ਤੇ ਇੱਥੇ ਕੋਠੀ ਨੰਬਰ ਚਾਰ ਸੌ ਸੜਸਠ ਸੈਕਟਰ ਇਕਹੱਤਰ ਦੇ ਰਹਿਣ ਵਾਲੇ ਸੀਗੇ। ਤੇ ਕਾਰਨ ਇਹ ਹੁਣ ਜਿਹੜਾ ਪ੍ਰੀਲਿਮਿਨਰੀ ਆਪਣੀ ਇਨਵੈਸਟੀਗੇਸ਼ਨ ਹੋਈ, ਇਹ ਆ ਰਿਹਾ ਹੈ ਕਿ ਉਹਨਾਂ ਦੀ ਆਪਸ 'ਚ ਨਹੀਂ ਬਣਦੀ ਸੀਗੀ ਤੇ ਹਸਬੈਂਡ ਨੇ ਸ਼ਰਾਬ ਦੇ ਨਸ਼ੇ ਵਿੱਚ ਆ ਕੇ ਇਹ ਸਟੈਪ ਚੱਕਿਆ।
ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਫੈਮਿਲੀ ਵੱਲੋਂ ਆਈਆਂ ਨੇ ਜਾਂ ਕੁਛ ਲੜਦੇ ਨੇ ਜਾਂ ਕੋਈ ਸਮਥਿੰਗ ਐਲਸ ਇਸ ਤਰ੍ਹਾਂ ਦਾ ਕੁਛ?
ਇਸ ਆਪਾਂ ਮੈਟਰ ਦੀ ਨਾ ਆਪਾਂ ਡੂੰਘਾਈ 'ਚ ਕਰ ਰਹੇ ਹਾਂ ਤਫਤੀਸ਼, ਜੇ ਇਹੋ ਜਿਹਾ ਕੋਈ ਆਉਂਦਾ ਫਿਰ ਆਪਾਂ ਉਸ 'ਤੇ ਫਿਰ ਕਾਰਵਾਈ ਕਰਾਂਗੇ।
ਫੈਮਿਲੀ ਵੱਲੋਂ ਥਾਣੇ 'ਚ ਨਹੀਂ ਆਈਆਂ ਜੀ, ਬਟ ਉਹਦੇ ਅ, ਜਿਹੜੇ ਬ੍ਰਦਰ ਨੇ ਕਿਹਾ ਵੀ ਪਹਿਲਾਂ ਵੀ ਇਹ ਕਈ ਵਾਰੀ ਇਸ ਤਰ੍ਹਾਂ ਲੜੇ, ਕ- ਕੁੱਟਮਾਰ ਹੋਈ ਸੀ।
ਘਰ ਦੇ ਵਿੱਚ ਹੀ ਚੱਲਦਾ ਰਿਹਾ, ਬਟ ਉਹ ਥਾਣੇ ਤੱਕ ਨਹੀਂ ਪਹੁੰਚੀ ਗੱਲ।
ਹਾਂਜੀ, ਪ- ਇਹ ਆਲਰੇਡੀ ਇਹ ਆਲਰੇਡੀ ਪਹਿਲਾਂ ਇਹਨਾਂ ਦਾ ਕਾਫੀ ਵਾਰੀ ਇਹ ਮੈਟਰ ਜਿਹੜਾ ਪਰਿਵਾਰਕ ਤੌਰ ਤੇ ਜਿਹੜਾ ਹੈਗਾ ਚੱਲਦਾ ਸੀਗਾ।
ਇਹ ਤਾਂ ਮਰਡਰ ਸੀ, ਪਰ ਇਹਨੂੰ ਸੁਸਾਈਡ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਹੈ ਸੀਗਾ ਸੱਚ?
ਪਰਿਵਾਰ ਵਾਲਿਆਂ ਵੱਲੋਂ।
ਜੀ, ਜਿਹਦੇ ਦਾ ਹਸਬੈਂਡ ਨੇ ਜ਼ਰੂਰ ਇਹ ਕੋਸ਼ਿਸ਼ ਕੀਤੀ ਸੀਗੀ ਕਿ ਉਹਨੇ ਦਿਖਾਇਆ ਕਿ ਉਹਦੀ ਵਾਈਫ ਨੇ ਫਾਹਾ ਲੈ ਲਿਆ ਹੈਗਾ ਤੇ ਉਹਦੀ ਸੁਸਾਈਡ ਕਰਕੇ ਡੈਥ ਹੋਈ ਹੈ, ਬਟ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਨੂੰ ਜਿਹੜੇ ਨਵੇਂ ਤੱਥ ਆਏ ਸਾਹਮਣੇ, ਉਸ ਤੋਂ ਪਤਾ ਲੱਗ ਰਿਹਾ ਹੈ ਕਿ ਸਾਨੂੰ ਲੱਗ ਰਿਹਾ ਪ੍ਰਾਈਮਾ ਫੇਸੀਆ ਮਰਡਰ ਹੀ ਹੋਇਆ ਸੀ।
ਇਹ ਪੁਲਿਸ ਨੂੰ ਸੂਚਨਾ ਉਹਦੇ।